ਸਾਧ ਸੰਗਤ ਜੀ, ਜਦੋਂ ਵੀ ਆਪਾਂ ਸਤਿਗੁਰਾਂ ਦੇ ਰੁਮਾਲੇ ਧੋਂਦੇ ਹਾਂ, ਉਹਨਾਂ ਵਾਸਤੇ ਆਪਾਂ ਸਪੈਸ਼ਲ ਤਣੀਆਂ ਆਪਣੇ ਘਰ ਰੱਖ ਸਕਦੇ ਹਾਂ। ਜਿਵੇਂ ਗੁਰਦੁਆਰਾ ਸਾਹਿਬ ਇਹ ਤਾਂ ਪੱਕੀਆਂ ਹੀ ਬੰਨੀਆਂ ਹੁੰਦੀਆਂ ਨੇ, ਇੱਥੇ ਹੋਰ ਕੋਈ ਵੀ ਵਸਤਰ ਨਹੀਂ ਪਾਇਆ ਜਾਂਦਾ। ਇਹਨਾਂ ਤਣੀਆਂ ਤੇ ਉਹੀ ਬਸਤਰ ਪਾਏ ਜਾਂਦੇ ਨੇ ਜਿਹੜੇ ਸਤਿਗੁਰਾਂ ਦੇ ਥੱਲੇ ਪੀੜ੍ਹੇ ਦੇ ਥੱਲੇ ਵਿਛਾਏ ਜਾਂਦੇ ਨੇ ਜਾਂ ਰੁਮਾਲੇ ਸਾਹਿਬ ਜਿਨ੍ਹਾਂ ਨੂੰ ਪੈਰ ਲੱਗੇ ਹੋਣ, ਉਹ ਇੱਥੇ ਨਹੀਂ ਪਾਏ ਜਾਂਦੇ। ਸੋ ਪਹਿਲਾਂ ਤਣੀਆਂ ਨੂੰ ਸਾਫ਼ ਕਰ ਲਈਦਾ ਚੰਗੀ ਤਰ੍ਹਾਂ, ਫਿਰ ਆਪਾਂ ਰੁਮਾਲੇ ਸਾਹਿਬ ਧੋਂਦੇ ਹਾਂ। ਜਿਵੇਂ ਆਹ ਰੁਮਾਲਾ ਸਾਹਿਬ, ਇਹ ਰੁਮਾਲੇ ਸਾਹਿਬ ਦੇ ਥੱਲੇ ਹੁੰਦਾ ਵਾ ਚਾਦਰ ਏ, ਤੇ ਇਹ 'ਤੇ ਪੈਰ ਨਹੀਂ ਲੱਗਦੇ। ਇਹ ਆਪਾਂ ਇੱਥੇ ਪਹਿਲਾਂ ਵਿਛ ਉਹ ਕਰਤੀ ਏ, ਉੱਤੇ ਸੁਗਣੀ ਪਾਈ ਹੋਈ ਏ। ਸੋ ਸਿੰਘ ਸੇਵਾ ਕਰਨ ਦੇ ਨੇ। ਆਪਾਂ ਅੱਜ ਤੁਹਾਨੂੰ ਸਾਰੀ ਵੀਡੀਓ ਰੁਮਾਲੇ ਧੋਂਦੇ ਹੋਏ, ਗੁਰੂ ਸਾਹਿਬ ਦੇ ਬਸਤਰ ਚੇਂਜ ਕਰਾਂਗੇ, ਅੱਜ ਸਾਰੀ ਵੀਡੀਓ ਵਿਖਾਵਾਂਗੇ। ਸੋ ਤੁਸੀਂ ਜੁੜੇ ਰਹਿਣਾ ਸਾਡੇ ਨਾਲ। ਸੋ ਆਹ ਟੱਬ ਹੈਗੇ ਨੇ ਸਪੈਸ਼ਲ, ਜਿਨ੍ਹਾਂ 'ਚ ਆਪਾਂ ਰੁਮਾਲੇ ਹੀ ਧੋਂਦੇ ਹਾਂ ਬਸ। ਇਹ ਉਹ ਨਹੀਂ ਕਿ ਬਈ ਇੱਧਰ ਉੱਧਰ ਚੱਕ ਕੇ ਲਿਆ ਕੇ ਆਪਾਂ ਧੋਣ ਲੱਗ ਗਏ। ਆਹ ਮੰਜਾ ਵੀ ਸਪੈਸ਼ਲ ਹੈ ਤੇ ਮਸ਼ੀਨ ਵੀ ਸਪੈਸ਼ਲ ਹੈ, ਰੁਮਾਲਿਆਂ ਵਾਸਤੇ ਹੀ ਹੁੰਦੀ ਹੈ। ਇਹ 'ਚ ਹੋਰ ਕੋਈ ਬਸਤਰ ਨਹੀਂ ਧੋਇਆ ਜਾਂਦਾ, ਬਸ ਜਿਹੜੇ ਸਤਿਗੁਰਾਂ ਥੱਲੇ ਵਿਛਾਏ ਜਾਂਦੇ ਨੇ ਜਾਂ ਰੁਮਾਲੇ ਸਾਹਿਬ ਜਿਹੜੇ ਨਿੱਕੇ ਤੌਲੀਏ ਸਾਹਿਬ ਹੋ ਜਾਂਦੇ ਨੇ, ਉਹ ਹੀ ਧੋਤੇ ਜਾਂਦੇ ਨੇ। ਤੇ ਸੋ ਆਪਾਂ ਨੂੰ ਜੇ ਸੰਗਤਾਂ ਦੀ ਕਈ ਸੰਗਤਾਂ ਦੀ ਇੱਛਾ ਹੁੰਦੀ ਨਾ ਵੀ ਘਰੇ ਜਾ ਕੇ ਬਸਤਰ ਧੋਣੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਘਰ ਸਪੈਸ਼ਲ ਬਾਲਟੀਆਂ ਜਾਂ ਟੱਬ ਤੇ ਤਣੀਆਂ ਲਿਆ ਕੇ ਰੱਖ ਸਕਦੇ ਹੋ, ਕਿਉਂਕਿ ਆਪਾਂ ਉਹਨਾਂ ਜਿਹੜੇ ਬਸਤਰ ਆਪਣੇ ਮਸ਼ੀਨਾਂ 'ਚ ਘਰੇ ਧੋਏ ਦੇ ਨੇ, ਉਹ ਮਸ਼ੀਨ 'ਚ ਆਪਾਂ ਬਸਤਰ ਨਹੀਂ ਧੋ ਸਕਦੇ ਗੁਰੂ ਸਾਹਿਬ ਦੇ। ਸੋ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ। ਸਾਫ਼ ਕਰਨ ਤੋਂ ਬਾਅਦ ਨਾ ਜਿਵੇਂ ਆਪਾਂ ਚਿੱਟੇ ਬਸਤਰ ਜਿੱਥੇ ਪਾਉਣੇ, ਉੱਥੇ ਚਿੱਟੇ ਬਸਤਰ ਥੱਲੇ ਵਿਛਾ ਲਓ, ਫਿਰ ਉਹਨਾਂ ਉੱਤੇ ਤੌਲੀਏ ਪਾ ਦਿਓ ਜਿਵੇਂ, ਤਾਂ ਜੋ ਇੱਕ ਜੇ ਤਣੀ ਦੇ ਵਿੱਚ ਕੋਈ ਮਾੜੀ ਮੋਟੀ ਮਿੱਟੀ ਰਹਿ ਗਈ ਹੈ, ਉਹ ਤੌਲੀਆਂ ਤੌਲੀਆਂ ਨੂੰ ਨਾ ਲੱਗੇ। ਤੇ ਜਾਂ ਕਈ ਵਾਰੀ ਨਾ ਤਣੀਆਂ ਦਾ ਰੰਗ ਵੀ ਲਹਿੰਦਾ ਹੁੰਦਾ ਵਾ, ਤੋ ਰੰਗ ਵੀ ਨਾ ਲੱਗੇ। ਸੋ ਪਹਿਲੇ ਨੰਬਰ 'ਤੇ ਪੱਖੇ ਜ਼ਰੂਰ ਸਾਫ਼ ਕਰ ਲੈਣੇ ਆ, ਇਹ ਨਾ ਹੋਵੇ ਕਿ ਬਈ ਉੱਤੋਂ ਪੱਖੇ ਚਲਾ ਦਿਓ ਤੇ ਸਾਰਾ ਕੁਝ ਪਹਿਲਾਂ ਵਰਗਾ ਹੀ ਹੋ ਜਾਏ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਰੁਮਾਲੇ ਸਾਹਿਬ ਧੋਣ ਦੀ ਸੇਵਾ ਹੋ ਚੁੱਕੀ ਹੈ, ਜਿਹੜੇ ਰਹਿ ਗਏ ਨੇ ਜਦੋਂ ਇਹ ਰੁਮਾਲੇ ਸਾਹਿਬ ਸੁੱਕ ਜਾਣਗੇ, ਬਾਕੀ ਰੁਮਾਲੇ ਸਾਹਿਬ ਫਿਰ ਧੋਤੇ ਜਾਣਗੇ। ਸੋ ਗੁਰੂ ਸਾਹਿਬ ਇੰਨੀ ਕੁ ਸੇਵਾ ਪ੍ਰਵਾਨ ਕਰਨ, ਸਿੰਘਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਸੇਵਾ ਆਪਣੀ ਲੈਂਦੇ ਰਹਿਣ। ਸੋ ਹੁਣ ਆਪਾਂ ਦਰਬਾਰ ਸਾਹਿਬ ਦੁਬਾਰਾ ਚੱਲਦੇ ਹਾਂ, ਉੱਥੇ ਤਿਆਰੀ ਕਰਨ ਵਾਲੀ ਰਹਿ ਗਈ ਹੈ। ਸੋ ਅਗਲਾ।